2 ਸਾਲਾਂ ਦੀ ਕਾਰਗੁਜ਼ਾਰੀ ਆ, ਭਗਵੰਤ ਮਾਨ ਨੂੰ ਵੀ ਵਿੱਚ ਉਹਨਾਂ ਦੀ ਆਲੋਚਨਾ ਬੜੀ ਹੋ ਰਹੀ ਆ, ਮਾੜਾ ਕਹਿ ਰਹੇ ਹੈਗੇ।
ਇੱਕ ਸਾਡੀ ਜਿਹੜੀ ਪੋਲਿਟਿਕਸ ਆ, ਸਾਡੀ ਡੈਮੋਕ੍ਰੇਸੀ 'ਚ ਗਰੀਬ ਘਰ ਦੇ ਪੁੱਤ ਨੂੰ ਚੀਫ ਮਿਨਿਸਟਰ ਬਣਾਇਆ ਨਹੀਂ ਕਿਸੇ ਨੇ ਅੱਜ ਤੱਕ। ਅਸੀਂ ਭਗਵੰਤ ਮਾਨ ਦੇ ਖਿਲਾਫ ਬੰਦਾ ਮੈਂ, ਮੈਂ ਭਗਵੰਤ ਮਾਨ ਦਾ ਵਿਰੋਧੀ ਬੰਦਾ ਮੈਂ, ਲੇਕਿਨ ਭਗਵੰਤ ਮਾਨ ਨੇ ਜਿੰਨੇ 2 ਸਾਲ 'ਚ ਕੰਮ ਕੀਤੇ, ਇਹਨਾਂ ਨੇ 72 75 ਸਾਲ 'ਚ ਕੰਮ ਨਹੀਂ ਕੀਤੇ। ਕਹਿਣ ਦਾ ਮਤਲਬ ਮੈਂ ਵੋਟ ਨਹੀਂ ਪਾਉਣੀ, ਲੇਕਿਨ ਜੋ ਭਗਵੰਤ ਮਾਨ ਕੰਮ ਕਰ ਰਿਹਾ, ਅੱਜ ਤੱਕ ਕਿਸੇ ਸੀਐਮ ਨੇ ਕੀਤਾ ਨਹੀਂ ਕੰਮ।
ਜੇਕਰ ਮੁਲਾਜ਼ਮਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਬੇਰੁਜ਼ਗਾਰ ਹਲੇ ਵੀ ਸੰਗਰੂਰ ਦੇ ਵਿੱਚ, ਧੂਰੀ ਦੇ ਵਿੱਚ ਭਗਵੰਤ ਮਾਨ ਦੀਆਂ ਕੋਠੀਆਂ ਅੱਗੇ ਬੈਠੇ ਨੇ।
ਪਾਣੀ ਉਲਟੀ ਇੱਕਦਮ ਕੀ ਹੋ ਜੇ, ਪੰਜਾਬ ਦੇ ਪੱਲੇ ਕੀ ਆ? ਨਿੱਕੀ ਸਟੇਟ ਆ, ਜਨਰੇਸ਼ਨ 4 ਕਰੋੜ ਆ, ਇਹ ਕੀ ਕਰੂ ਇੱਕਦਮ?
ਨਸ਼ੇ ਦਾ ਮੁੱਦਾ ਵੀ ਇੱਕ ਬਹੁਤ ਵੱਡਾ ਮੁੱਦਾ ਪੰਜਾਬ ਦਾ। ਹਾਲਾਂਕਿ ਜਦੋਂ ਸਰਕਾਰ ਬਣੀ ਸੀ ਨਵੀਂ 2022 ਦੇ ਵਿੱਚ, ਇਹਨਾਂ ਨੇ ਕਿਹਾ ਸੀ ਅਸੀਂ 4 ਹਫ਼ਤਿਆਂ 'ਚ ਬੰਦ ਕਰ ਦਿਆਂਗੇ।
ਜਿਹੜਾ ਨਸ਼ਾ, ਉਹਦਾ ਵਜ਼ਨ ਨਹੀਂ ਕੋਈ, ਨਸ਼ੇ ਦੀ ਸਮੈਲ ਹੈ ਨਹੀਂ ਕੋਈ, ਉਹ ਬੰਦ ਕਿਵੇਂ ਹੋਊਗਾ? ਨਸ਼ਾ ਤਾਂ ਇੱਕ ਮੋਟੇ ਲਓ ਜੀ, ਪੁੜੀ ਦੇਤੀ ਆ ਤੇ ਇੱਕ ਪਾਸੇ ਹੱਥ 500 ਰੁਪਇਆ ਦੇਤਾ, ਆਹ ਨਸ਼ਾ ਇਹ ਕਿਵੇਂ ਬੰਦ ਹੋ ਜਾਊਗਾ?
ਅੱਛਾ, ਤੁਸੀਂ ਤਾਂ ਅਕਾਲੀ ਦਲ 'ਚ ਰਹੇ ਹੋ, ਭਗਵੰਤ ਮਾਨ ਦਾ ਇਹ ਇੱਕ ਬਹੁਤ ਵੱਡਾ ਦੋਸ਼ ਰਿਹਾ, ਇਹਨਾਂ ਨੇ ਬੜੇ ਵੱਡੇ ਵੱਡੇ ਫਲੈਕਸ ਬੋਰਡ ਵੀ ਲਾਏ ਸੀ ਵੀ ਮਜੀਠੀਆ ਚਿੱਟੇ ਦਾ ਤਸਕਰ ਆ।
ਸੱਚ, ਬਿਲਕੁਲ ਸੱਚ ਆ। ਉਹ ਜਿਹੜੇ ਆਈਪੀਐਸ, ਐਸਐਸਪੀ, ਡੀਜੀਪੀ, ਏਡੀਜੀਪੀ ਆ, ਡੀਆਈਜੀ ਆ, ਕੋਈ ਵੀ ਆਈਜੀ ਆ, ਉਹ ਜਿੰਨੇ ਪੰਜਾਬ ਪੁਲਿਸ ਅਫਸਰ ਭਰਤੀ ਤਾਂ ਇਹਨਾਂ ਨੇ ਕੀਤੀ ਆ ਅਕਾਲੀ ਦਲ ਨੇ। ਸੁਖਬੀਰ ਕਹਿੰਦਾ ਮਲੰਗ ਇਕੱਠੇ ਕੀਤੇ, ਤੇ ਮਲੰਗਾਂ ਨੇ 92 ਸੀਟਾਂ ਦੇ ਦਿੱਤੀਆਂ ਮਲੰਗਾਂ ਨੂੰ। ਇਹ ਸਾਰੇ ਮਲੰਗ ਆ, ਇਹ ਤਕੜੇ ਅਮੀਰ ਆਦਮੀ ਆ। ਭਗਵੰਤ ਮਾਨ ਨੂੰ ਲੋਕੀ ਸੁਣਦੇ ਆ, ਉਹਦਾ ਚਿਹਰਾ ਵੇਖ ਕੇ ਖੁਸ਼ ਆ। ਭਗਵੰਤ ਮਾਨ ਦਾ ਚਿਹਰਾ ਕਰਕੇ ਚੀਫ ਮਿਨਿਸਟਰ ਪੰਜਾਬ ਦਾ ਬਦਲ ਗਿਆ, ਨਹੀਂ ਕਿਹਨੇ ਪਾਉਣੀ ਵੋਟ ਪਾਉਣੀ ਸੀ? ਪਿਛਲੀਆਂ ਦੋਵੇਂ ਪਾਰਟੀਆਂ ਰਲ ਗਈਆਂ ਸੀ।
ਨਾਲ ਤੁਸੀਂ ਜੁੜੇ ਹੋ ਔਨ ਪੁਆਇੰਟ ਤੇ, ਮੈਂ ਹਰਜਿੰਦਰ ਸਿੱਧੂ। ਗਰਮੀਆਂ ਉਤਰਨੀਆਂ ਸ਼ੁਰੂ ਹੋ ਗਈਆਂ, ਮਾਰਚ ਦਾ ਮਹੀਨਾ ਬੇਸ਼ੱਕ, ਪਰ ਇਸ ਮੌਸਮੀ ਗਰਮੀ ਨਾਲੋਂ ਵੱਧ ਗਰਮੀ ਚੋਣਾਂ ਦੀ ਉਤਰ ਆਈ ਆ। ਚੋਣਾਂ ਦਾ ਮਾਹੌਲ ਭਖ ਗਿਆ। ਅਖਾੜੇ 'ਚ ਜਿਹੜੇ ਉਮੀਦਵਾਰ ਨੇ ਹੁਣ ਨੰਗੇ ਧੜ ਮੈਦਾਨ 'ਚ ਉਤਰ ਆਏ ਆ। ਬੇਸ਼ੱਕ ਹਲੇ ਦੂਸਰੀਆਂ ਪਾਰਟੀਆਂ ਵੱਲੋਂ ਕੋਈ ਬਹੁਤੇ ਉਮੀਦਵਾਰ ਹਲੇ ਮੈਦਾਨ 'ਚ ਨਹੀਂ ਲਿਆਂਦੇ ਗਏ, ਪਰ ਪੰਜਾਬ ਦੇ ਵਿੱਚ ਸੱਤਾ ਧਿਰ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਆਪਣੇ 8 ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ। ਅਸੀਂ ਇਸ ਵਕਤ ਖੜੇ ਹਾਂ ਫਰੀਦਕੋਟ ਦੇ ਵਿੱਚ। ਫਰੀਦਕੋਟ ਜਿਹੜਾ ਸ਼ਹਿਰ ਆ, ਰਾਜਿਆਂ ਮਹਾਰਾਜਿਆਂ ਦਾ ਸ਼ਹਿਰ ਆ, ਬੜਾ ਨਾਮੀ ਸ਼ਹਿਰ ਆ, ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਨਾਮ ਰੱਖਦਾ ਹੈ। ਇਸ ਸ਼ਹਿਰ ਦੀ ਜੇਕਰ ਗੱਲ ਕਰੀਏ, ਇਸ ਹਲਕੇ ਦੀ ਜੇਕਰ ਗੱਲ ਕਰੀਏ, ਲੋਕ ਸਭਾ ਹਲਕਾ ਫਰੀਦਕੋਟ, ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਨਾਮ ਰੱਖਦਾ ਹੈ। 1977 ਦੇ ਵਿੱਚ ਇਹ ਹਲਕਾ ਹੋਂਦ ਦੇ ਵਿੱਚ ਆਇਆ।
1977 ਦੇ ਵਿੱਚ ਹਲਕਾ ਵੰਡ ਤੋਂ ਬਾਅਦ ਪਹਿਲੇ ਜਿਹੜੇ ਮੈਂਬਰ ਪਾਰਲੀਮੈਂਟ, ਪਹਿਲੇ ਜਿਹੜੇ ਇੱਥੋਂ ਦੇ ਲੋਕ ਸਭਾ ਦੇ ਐਮਪੀ ਹੋਏ ਨੇ, ਪ੍ਰਕਾਸ਼ ਸਿੰਘ ਬਾਦਲ ਹੋਏ ਨੇ। ਪੰਜ ਵਾਰ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਇੱਥੋਂ ਬਤੌਰ ਮੈਂਬਰ ਪਾਰਲੀਮੈਂਟ ਵੀ ਰਹਿ ਚੁੱਕੇ ਨੇ 77 ਦੇ ਵਿੱਚ। ਉਸ ਤੋਂ ਬਾਅਦ ਜਗਦੇਵ ਸਿੰਘ ਖੁੱਡੀਆਂ, ਜਗਮੀਤ ਸਿੰਘ ਬਰਾੜ, ਬੀਬੀ ਪਰਮਜੀਤ ਕੌਰ ਗੁਲਸ਼ਨ ਤੇ ਹੋਰ ਵੀ ਕਈ ਨਾਮੀ ਹਸਤੀਆਂ ਇੱਥੋਂ ਬਤੌਰ ਐਮਪੀ ਆਪਣੀ ਹਾਜ਼ਰੀ ਲਵਾ ਚੁੱਕੀਆਂ ਨੇ। ਪਿਛਲੇ ਇੱਕ ਦਹਾਕੇ ਦੀ ਗੱਲ ਕਰੀਏ, ਮਤਲਬ ਦੋ ਪਲਾਨ, 2014 ਤੇ 2019 ਦੇ ਪਲਾਨ ਦੀ ਆਪਾਂ ਗੱਲ ਕਰੀਏ ਵੀ ਇੱਥੋਂ ਦਾ ਇਤਿਹਾਸ, ਇੱਥੋਂ ਦੇ ਅੰਕੜੇ ਕੀ ਰਹੇ ਨੇ, ਤਾਂ 2014 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਹੋਂਦ ਦੇ ਵਿੱਚ ਆਉਂਦੀ ਆ, ਆਮ ਆਦਮੀ ਪਾਰਟੀ ਮੈਦਾਨ ਦੇ ਵਿੱਚ ਆਉਂਦੀ ਆ, ਪਹਿਲੀ ਵਾਰ ਐਮਪੀ ਦੇ ਇਲੈਕਸ਼ਨ ਲੜਦੇ ਆ, ਪੰਜਾਬ ਦੇ ਵਿੱਚੋਂ ਚਾਰ ਐਮਪੀ ਬਣਦੇ ਆ, ਤਾਂ ਉਹਨਾਂ ਚਾਰ ਐਮਪੀਆਂ ਦੇ ਵਿੱਚੋਂ ਇੱਕ ਐਮਪੀ ਫਰੀਦਕੋਟ ਲੋਕ ਸਭਾ ਹਲਕੇ ਤੋਂ ਹੋਏ ਨੇ, ਪ੍ਰੋਫੈਸਰ ਸਾਧੂ ਸਿੰਘ। ਪ੍ਰੋਫੈਸਰ ਸਾਧੂ ਸਿੰਘ ਪਹਿਲੀ ਵਾਰ 4.5 ਲੱਖ ਵੋਟਾਂ ਲੈ ਕੇ ਲੋਕ ਸਭਾ ਹਲਕੇ ਫਰੀਦਕੋਟ ਤੋਂ ਜਿੱਤ ਕੇ ਸੰਸਦ ਦੇ ਵਿੱਚ ਪਹੁੰਚਦੇ ਨੇ। ਤੇ ਉਸ ਤੋਂ ਬਾਅਦ ਪਹਿਲੀ ਵਾਰ ਜਦੋਂ ਲੋਕ ਸਭਾ ਹਲਕੇ ਫਰੀਦਕੋਟ ਦੇ ਵਿੱਚੋਂ ਇੱਥੋਂ ਜਿੱਤਦੇ ਨੇ ਸਾਧੂ ਸਿੰਘ, ਤਾਂ ਉਹ ਕਾਂਗਰਸ ਨੂੰ ਬੜੀ ਤਕੜੀ ਮਾਤ ਦਿੰਦੇ ਨੇ, ਅਕਾਲੀ ਦਲ ਨੂੰ ਬੜੀ ਤਕੜੀ ਮਾਤ ਦਿੰਦੇ ਨੇ। ਉਸ ਤੋਂ ਬਾਅਦ 2019 ਦੇ ਅੰਕੜਿਆਂ ਤੇ ਝਾਤ ਮਾਰੀਏ ਤਾਂ 2019 ਦੇ ਵਿੱਚ ਆਮ ਆਦਮੀ ਪਾਰਟੀ ਫਿਰ ਪ੍ਰੋਫੈਸਰ ਸਾਧੂ ਸਿੰਘ ਨੂੰ ਇੱਥੋਂ ਬਤੌਰ ਉਮੀਦਵਾਰ ਆਪਣੇ ਚੋਣ ਮੈਦਾਨ ਦੇ ਵਿੱਚ ਲੈ ਕੇ ਆਉਂਦੇ ਨੇ। ਤੇ ਪਰ 2019 ਦੇ ਵਿੱਚ ਜਿਹੜਾ ਹੈਗਾ ਉਲਟ ਫੇਰ ਹੁੰਦਾ, ਮੁਹੰਮਦ ਸਦੀਕ ਜਿਹੜੇ ਇਸ ਵਕਤ ਮੌਜੂਦਾ ਲੋਕ ਸਭਾ ਦੇ ਮੈਂਬਰ ਰਹੇ ਨੇ, ਹੁਣ ਬੇਸ਼ੱਕ ਲੋਕ ਸਭਾ ਦਾ ਬਿਗਲ ਵੱਜਣ ਤੋਂ ਬਾਅਦ ਆਪਾਂ ਕਹਿ ਨਹੀਂ ਸਕਦੇ, ਪਰ ਇਸ ਤੋਂ ਪਹਿਲਾਂ ਜਿਹੜਾ ਹੈਗਾ ਪਲਾਨ ਜਿਹੜਾ ਹੁਣ ਲੰਘ ਕੇ ਗਿਆ, ਇਸ ਦੇ ਵਿੱਚ ਮੁਹੰਮਦ ਸਦੀਕ ਨੇ 4,20,000 ਦੇ ਕਰੀਬ ਵੋਟਾਂ ਲੈ ਕੇ ਪ੍ਰੋਫੈਸਰ ਸਾਧੂ ਸਿੰਘ ਨੂੰ ਤੇ ਗੁਲਜ਼ਾਰ ਸਿੰਘ ਰਣੀਕੇ, ਜਿਨ੍ਹਾਂ ਨੇ ਇੱਥੋਂ ਇਲੈਕਸ਼ਨ ਲੜੇ ਸੀ, ਗੁਲਜ਼ਾਰ ਸਿੰਘ ਰਣੀਕੇ ਦੂਸਰੇ ਨੰਬਰ ਤੇ ਰਹਿੰਦੇ ਆ ਤੇ ਪ੍ਰੋਫੈਸਰ ਸਾਧੂ ਸਿੰਘ ਤੀਸਰੇ ਨੰਬਰ ਤੇ ਰਹਿ ਕੇ ਤੇ ਮੁਹੰਮਦ ਸਦੀਕ ਇੱਥੋਂ ਐਮਪੀ ਬਣਦੇ ਨੇ। ਹੁਣ ਹਲਕਾ ਫਰੀਦਕੋਟ ਇੱਕ ਵਾਰ ਫਿਰ ਚਰਚਾ 'ਚ ਆ। ਕਿਉਂ ਚਰਚਾ 'ਚ ਆ? ਕਿਉਂਕਿ ਇਸ ਹਲਕੇ ਤੋਂ ਜਿਹੜੇ ਮੌਜੂਦਾ ਉਮੀਦਵਾਰ ਮੈਦਾਨ ਦੇ ਵਿੱਚ ਉਤਾਰੇ ਨੇ ਆਮ ਆਦਮੀ ਪਾਰਟੀ ਨੇ, ਕਰਮਜੀਤ ਅਨਮੋਲ, ਉੱਘੇ ਕਾਮੇਡੀਅਨ ਨੇ, ਗਾਇਕ ਨੇ, ਫਿਲਮ ਅਦਾਕਾਰ ਨੇ ਤੇ ਸਭ ਤੋਂ ਵੱਡੀ ਗੱਲ ਕਿ ਉਹ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਦੇ ਬਹੁਤ ਨਜ਼ਦੀਕੀ ਯਾਰਾਂ ਦੇ ਵਿੱਚੋਂ, ਦੋਸਤਾਂ ਦੇ ਵਿੱਚੋਂ ਇੱਕ ਨੇ। ਇੱਥੋਂ ਚੋਣ ਮੈਦਾਨ ਦੇ ਵਿੱਚ ਨੇ। ਕਾਂਗਰਸ ਨੇ ਹਲੇ ਆਪਣਾ ਉਮੀਦਵਾਰ ਨਹੀਂ ਐਲਾਨਿਆ, ਭਾਜਪਾ ਨੇ ਹਲੇ ਆਪਣਾ ਉਮੀਦਵਾਰ ਨਹੀਂ ਐਲਾਨਿਆ, ਅਕਾਲੀ ਦਲ ਨੇ ਹਲੇ ਨਹੀਂ ਐਲਾਨਿਆ। ਅਗਲੇ ਉਮੀਦਵਾਰ ਦੂਸਰੀਆਂ ਪਾਰਟੀਆਂ ਦੇ ਕੌਣ ਹੁੰਦੇ ਨੇ, ਇਹ ਵੇਖਣਾ ਹੋਊਗਾ। ਪਰ ਇੱਕ ਵਾਰ ਕਰਮਜੀਤ ਅਨਮੋਲ ਇਸ ਹਲਕੇ ਦੇ ਵਿੱਚ ਵਿਚਰ ਰਹੇ ਨੇ, ਕਰਮਜੀਤ ਅਨਮੋਲ ਲੋਕਾਂ ਦੇ ਵਿੱਚ ਆ ਰਹੇ ਨੇ। ਕਿਹੋ ਜਿਹੇ ਉਹਨੂੰ ਸਵਾਲ ਹੋ ਰਹੇ ਆ, ਲੋਕ ਉਹਦੇ ਬਾਰੇ ਕੀ ਕਹਿੰਦੇ ਨੇ, ਲੋਕ ਉਹਨੂੰ ਵੋਟਾਂ ਪਾਉਣਗੇ ਜਾਂ ਨਹੀਂ ਪਾਉਂਦੇ, 2 ਸਾਲਾਂ ਦੀ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਕਿਹੋ ਜਿਹੀ ਰਹੀ, ਉਸ ਕਾਰਗੁਜ਼ਾਰੀ ਤੋਂ ਬਾਅਦ ਕਰਮਜੀਤ ਅਨਮੋਲ ਨੂੰ ਕਿਹੋ ਜਿਹਾ ਫਲ ਮਿਲਦਾ ਇਸ ਲੋਕ ਸਭਾ ਹਲਕੇ ਤੋਂ, ਇਹਨਾਂ ਸਾਰੇ ਸਵਾਲਾਂ ਤੇ ਆਪਾਂ ਗੱਲਬਾਤ ਕਰਾਂਗੇ। ਫਰੀਦਕੋਟ ਪਹੁੰਚੇ ਹਾਂ ਤੇ ਫਰੀਦਕੋਟ ਦੇ ਲੋਕਲ ਲੋਕਾਂ ਨਾਲ ਗੱਲ ਕਰਦੇ ਹਾਂ। ਆਓ ਚੱਲੀਏ। ਦੇ ਪਤਵੰਤਿਆਂ ਤੋਂ, ਇੱਥੋਂ ਦੇ ਜਿਹੜੇ ਲੋਕਲ ਲੋਕ ਨੇ ਉਹਨਾਂ ਤੋਂ ਆਪਾਂ ਜਾਣਦੇ ਹਾਂ ਕਿਸ ਤਰ੍ਹਾਂ ਦਾ ਮਾਹੌਲ ਆ, ਕਿਉਂਕਿ ਲੋਕਾਂ ਦੇ ਵਿੱਚ ਜਿਹੜੀ ਚਰਚਾ ਹੁੰਦੀ ਆ ਦੁਕਾਨਾਂ ਤੇ, ਹੱਟੀਆਂ ਤੇ, ਭੱਠੀਆਂ ਤੇ, ਸੱਥਾਂ ਤੇ, ਅਸਲ ਦੇ ਵਿੱਚ ਉਹ ਚਰਚਾ ਹੀ ਗਰਾਊਂਡ ਰਿਪੋਰਟ ਹੁੰਦੀ ਆ। ਜਿਹੜੀ ਆਪਾਂ ਸੋਸ਼ਲ ਮੀਡੀਆ ਦੀ ਰਿਪੋਰਟ ਵੇਖਦੇ ਆ ਜਾਂ ਦੂਸਰੀਆਂ ਰਿਪੋਰਟਾਂ ਵੇਖਦੇ ਆ, ਉਹ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ 'ਚ ਆ ਜਾਂਦੀਆਂ। ਬੇਸ਼ੱਕ ਜਿਹੜੇ ਸਾਂਝੇ ਲੋਕ ਹੁੰਦੇ ਆ, ਉਹ ਕਿਸੇ ਮਰਜ਼ੀ ਧਿਰ ਨਾਲ ਜੁੜੇ ਹੋਣ, ਕਈ ਵਾਰੀ ਉਹਨਾਂ ਦੀ ਮਜਬੂਰੀ ਹੁੰਦੀ ਆ, ਕੈਮਰੇ ਦੇ ਸਾਹਮਣੇ ਨਹੀਂ ਆਉਣਾ ਚਾਹੁੰਦੇ ਹੁੰਦੇ। ਇਸ ਤਰ੍ਹਾਂ ਦੀ ਸੱਜਣ ਇੱਕ ਅੰਕਲ ਸਾਡੇ ਨੂੰ ਇੱਥੇ ਮਿਲੇ ਆ ਤੇ ਆਪਾਂ ਉਹਨਾਂ ਤੋਂ, ਉਹ ਕਹਿੰਦੇ ਉਹਨਾਂ ਦੀ ਸ਼ਰਤ ਆ ਕਿ ਸਾਨੂੰ ਕੈਮਰੇ ਤੇ ਨਾ ਲਿਆਂਦਾ ਜਾਵੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਹੈ, ਉਹਨਾਂ ਤੋਂ ਆਪਾਂ ਉਂਝ ਜਾਣ ਲੈਂਦੇ ਹਾਂ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟੇ, ਸਤਿ ਸ਼੍ਰੀ ਅਕਾਲ।
ਚਲੋ ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ, ਹੁੰਦੀਆਂ ਕੁਝ ਮਜਬੂਰੀਆਂ ਹੈ ਨਾ।
Yes sir.
ਕੀ ਕਹਿੰਦੀ ਹੈ ਸ਼ਹਿਰ ਦੀ ਹਵਾ? ਕਿਉਂਕਿ ਇੱਥੋਂ ਹਲੇ ਆਮ ਆਦਮੀ ਪਾਰਟੀ ਨੇ ਹੀ ਆਪਣਾ ਉਮੀਦਵਾਰ ਐਲਾਨਿਆ, ਬਾਕੀ ਹਲੇ ਦੂਸਰੀਆਂ ਪਾਰਟੀਆਂ ਦੇ ਰਹਿੰਦੇ ਨੇ।
ਅਨਮੋਲ।
ਕੀ ਕਹਿੰਦੀ ਹੈ ਹੁਣ ਤੱਕ ਦੀ ਜਿਹੜੀ ਰਿਪੋਰਟ ਆ?
ਦੇਖੋ, ਮੇਰੀ ਬੇਨਤੀ, ਮੈਂ 72 ਸਾਲ ਦਾ ਹਾਂ। ਮੈਂ ਅੱਜ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਸਮਰਥਕ ਹਾਂ, ਅੱਜ ਵੀ ਸਮਰਥਕ ਸ਼੍ਰੋਮਣੀ ਅਕਾਲੀ ਦਲ ਦਾ। ਇਹਨਾਂ ਨੇ ਘਰ ਭਰ ਲਏ ਘਰ। ਅਸੀਂ ਭਗਵੰਤ ਮਾਨ ਦੇ ਖਿਲਾਫ ਬੰਦਾ ਮੈਂ ਭਗਵੰਤ ਮਾਨ ਦਾ ਵਿਰੋਧੀ ਬੰਦਾ ਮੈਂ, ਲੇਕਿਨ ਭਗਵੰਤ ਮਾਨ ਨੇ ਜਿੰਨੇ 2 ਸਾਲ 'ਚ ਕੰਮ ਕੀਤੇ, ਇਹਨਾਂ ਨੇ 72 75 ਸਾਲ 'ਚ ਕੰਮ ਨਹੀਂ ਕੀਤੇ। ਜਿੰਨਾ ਉਹਨੇ ਕੰਮ ਕੀਤਾ ਬੰਦੇ ਸੀਐਮ ਹੁੰਦੇ ਆ ਪੰਜਾਬ ਦਾ, ਪੰਜਾਬ ਦੀ ਮੂੰਹ, ਉਹਦਾ ਮੂੰਹ ਸ਼ਕਲ ਉਹਨੇ ਬਦਲਤੀ ਆ। ਲੋਕੀ ਨੂੰ ਪਿਆਰ ਕਰਦੇ ਆ, ਸੱਚ ਨੂੰ ਪਿਆਰ ਕਰਦੇ, ਉਹ ਸੱਚ ਕਹਿਣ ਵਾਲਾ ਬੰਦਾ। ਭਾਵੇਂ ਉਹਦੀ ਕੈਬਨਿਟ ਮਾੜੀ ਆ ਕਹਿ ਲਓ, ਉਹਦੇ ਅਫਸਰ ਜਿਹੜੇ ਆਈਪੀਐਸ ਆ, ਆਈਏਐਸ ਆ, ਪੀਸੀਐਸ ਅਫਸਰ, ਉਹ ਪਹਿਲੀਆਂ ਸਰਕਾਰਾਂ ਨੇ ਲਾਏ ਹੋਏ ਆ, ਪਹਿਲੀਆਂ ਸਰਕਾਰਾਂ ਨੇ ਲਾਏ ਹੋਏ ਆ, ਉਹਦੇ ਕੋਲ ਕੁਝ ਨਹੀਂ। ਲੇਕਿਨ ਹੁਣ ਅਫਸਰਾਂ ਨੇ ਸਿੱਧੇ ਕਰ ਲਏ ਆ। ਉਹ ਜੋ ਕੰਮ ਕਰ ਰਿਹਾ ਪੰਜਾਬ ਦੇ ਲੋਕਾਂ ਵਾਸਤੇ, ਸਮਾਜ ਵਾਸਤੇ, ਉਹ ਬਹੁਤ ਵਧੀਆ ਕੰਮ ਕਰ ਰਿਹਾ। ਮੈਂ ਅਨਮੋਲ ਨਹੀਂ ਵੇਖਿਆ, ਨਾ ਮੈਂ ਵੋਟ ਪਾਉਣੀ ਆ, ਮੈਂ ਨਹੀਂ ਵੋਟ ਪਾਉਣੀ, ਨਾ ਮੈਂ ਨਹੀਂ, ਮੈਂ ਵੋਟ ਮੈਂ ਆਸਟ੍ਰੇਲੀਆ ਜਾ ਵੜਦਾ ਹੁਣ।
ਅਨਮੋਲ ਨੂੰ ਵੋਟ ਪਾਉਂਦੇ ਨਹੀਂ ਤੁਸੀਂ? ਅੱਛਾ ਅੱਛਾ।
ਤੇ ਮੈਂ ਵੋਟਾਂ ਤੋਂ ਪਹਿਲਾਂ ਚਲੇ ਜਾਣਾ। ਕਹਿਣ ਦਾ ਮਤਲਬ ਮੈਂ ਵੋਟ ਨਹੀਂ ਪਾਉਣੀ, ਲੇਕਿਨ ਜੋ ਭਗਵੰਤ ਮਾਨ ਕਾਰਨ ਕੰਮ ਕਰ ਰਿਹਾ, ਅੱਜ ਤੱਕ ਕਿਸੇ ਸੀਐਮ ਨੇ ਕੀਤਾ ਨਹੀਂ ਕੰਮ।
ਕਿਹੜੇ ਕਿਹੜੇ ਕੰਮ ਆਪਾਂ ਜਿਹਨਾਂ ਨੂੰ ਪਹਿਲ ਦੇ ਆਧਾਰ ਤੇ ਉਂਗਲਾਂ ਤੇ ਗਿਣ ਸਕਦੇ ਆ? ਕਿਉਂਕਿ 2 ਸਾਲਾਂ ਦੀ ਕਾਰਗੁਜ਼ਾਰੀ ਆ, ਭਗਵੰਤ ਮਾਨ ਨੂੰ ਵੀ ਵਿੱਚ ਉਹਨਾਂ ਦੀ ਆਲੋਚਨਾ ਬੜੀ ਹੋ ਰਹੀ ਆ, ਮਾੜਾ ਕਹਿ ਰਹੇ ਹੈਗੇ। ਕਿਹੜੀਆਂ ਕਿਹੜੀਆਂ ਗੱਲਾਂ ਨੇ?
ਆਲੋਚਨਾ ਇਹ ਆ, ਇੱਕ ਸਾਡੀ ਜਿਹੜੀ ਪੋਲਿਟਿਕਸ ਆ, ਸਾਡੀ ਡੈਮੋਕ੍ਰੇਸੀ 'ਚ ਗਰੀਬ ਘਰ ਦੇ ਪੁੱਤ ਨੂੰ ਚੀਫ ਮਿਨਿਸਟਰ ਬਣਾਇਆ ਨਹੀਂ ਕਿਸੇ ਨੇ ਅੱਜ ਤੱਕ। ਵੱਡਾ ਸਟੇਟਮੈਂਟ ਮੇਰੀ ਆ, ਗਰੀਬ ਘਰ ਨੂੰ ਇਹ ਉਦੋਂ ਮੈਨੂੰ ਹਜਮ ਨਹੀਂ ਆ ਰਿਹਾ, ਨਾ ਰਾਜੇ ਨੂੰ ਹਜਮ, ਨਾ ਬਾਦਲ ਨੂੰ ਹਜਮ, ਨਾ ਬੀਜੇਪੀ ਨੂੰ ਹਜਮ, ਕਿ ਉਹ ਗਰੀਬ ਘਰ ਦਾ ਬੱਚੇ ਦਾ ਚੀਫ ਮਿਨਿਸਟਰ ਪੰਜਾਬ ਦਾ ਬਣ ਗਿਆ ਹੈ। ਉਹਨਾਂ ਦਾ ਦਿਮਾਗ ਖਰਾਬ ਪਿਆ ਉਦੋਂ ਦਾ ਹੀ। ਉਹਦੇ ਖਿਲਾਫ ਸਟੇਟਮੈਂਟ ਦੇਈ ਜਾਂਦੇ, ਉਹਨੂੰ ਗਾਲਾਂ ਕੱਢੀ ਜਾਂਦੇ, ਉਹਨੂੰ ਬੜਾ ਕੁਝ ਕਹੀ ਜਾਂਦੇ ਆ, ਉਹ ਪਰਵਾਹ ਨਹੀਂ ਕਰਦਾ। ਹਾਲਾਂਕਿ ਸੈਂਟਰ ਗਵਰਨਮੈਂਟ ਖਿਲਾਫ ਉਹਦੇ ਸਭ ਕੁਝ, ਉਹਦਾ ਜਿਹੜਾ ਗਵਰਨਰ ਉਹ ਵੀ ਇਹਦੇ ਖਿਲਾਫ। ਉਹਨੇ ਵੇਖੋ ਪਹਿਲੇ ਦਿਨ ਸੀਐਮ ਬਣਿਆ, ਉਹਨੇ ਚੱਕ ਕੇ ਉਹ ਤੇ ਖਟਕੜ ਕਲਾਂ ਸਹੁੰ ਖਾਧੀ ਉਹਨੇ, ਖਟਕੜ ਕਲਾਂ ਸਹੁੰ ਖਾਊਂਗਾ ਮੈਂ, ਰਾਜ ਭਵਨ ਸਹੁੰ ਨਹੀਂ ਖਾਣੀ ਪੰਜਾਬ 'ਚ ਕਹਿੰਦਾ। ਐਡੀ ਵੱਡਾ ਮਾਰਕਾ ਮਾਰਿਆ ਉਹਨੇ, ਦੁਨੀਆ ਹੁੰਮਟ ਕੇ ਉਮਟ ਆਮਟ ਕੇ ਦੁਨੀਆ ਉੱਥੇ ਗਈ ਆ। ਕਿੰਨੇ ਲੱਖਾਂ ਦੀ ਤਾਦਾਦ ਦੁਨੀਆ ਉੱਥੇ ਗਈ ਉਹਦੇ। ਵੇਖੋ ਟੈਂਟ ਲਵਾ ਤੇ ਉਹਨੇ, ਮੈਂ ਸਹੁੰ ਖਾਣੀ ਇੱਥੇ, ਮੈਂ ਭਗਤ ਸਿੰਘ ਦੀ ਸਹੁੰ ਖਾਧੀ ਆ, ਸੱਚਾ ਕੰਮ ਕਰਨਾ। ਅੱਜ ਵੀ ਸੱਚਾ ਕੰਮ ਕਰ ਰਿਹਾ। ਪਰ ਇਹਨੇ 10 ਸਾਲ ਰਾਜ ਕੀਤਾ ਲਗਾਤਾਰ, 12 ਤੋਂ 17 ਤੱਕ, ਨੋ 12 ਤੋਂ 17 ਤੱਕ ਸ਼ਾਇਦ। ਇਹਨੇ ਸੁਖਬੀਰ ਬਾਦਲ ਨੇ ਬਾਦਲ ਰਾਜ ਕੀਤਾ, ਬੰਦੇ ਰੱਖੇ JBT teacher, ETT paper, ETT teacher, BABT teacher, MABT teacher, ਉਹ ਜਿੰਨੇ ਟੀਚਰ ਰੱਖੇ ਉਹਨਾਂ ਨੂੰ 4500 ਰੁਪਇਆ ਪੇ। ਇੱਕ ਸ਼ਰਮ ਦੀ ਗੱਲ ਹੈ, 4500 ਦਾ ਤੇਲ ਨਹੀਂ ਪੂਰਾ ਆ ਸਕਦਾ ਮਹੀਨੇ 'ਚ। ਆਹ ਵਰਕਰ ਬੈਠੇ ਆ, ਮੁਲਾਜ਼ਮ ਬੈਠੇ ਆ। ਇਹਨੇ 2 ਸਾਲ ਉਹਦਾ ਕਰਕੇ ਸਾਰਾ ਐਗਰੀਮੈਂਟ ਕਰ ਕਰਾ ਕੇ ਇੱਕ ਦਾ ਜਿਹੜਾ ਜੇਬੀਟੀ ਨੂੰ 18,000, ਦੂਜਿਆਂ ਨੂੰ ਈਟੀਟੀ ਨੂੰ 21,000, ਬੀਏਬੀਟੀ ਨੂੰ 24,000, ਐਮਏਬੀਟੀ ਨੂੰ 28,000 ਰੁਪਇਆ ਦੀ ਪੇ ਕਰਤੀ ਉਹਨੇ। ਇੰਨੇ ਕੰਮ ਕੀਤੇ, 22, 42, 43 ਹਜ਼ਾਰ ਉਹਨੇ ਲੋਕਾਂ ਨੂੰ ਵੋਟਾਂ ਦੇ ਦਿੱਤੀਆਂ, ਨੌਕਰੀਆਂ ਦੇ ਦਿੱਤੀਆਂ, ਚੰਗੇ ਕੰਮ ਕਰੀ ਜਾਂਦਾ, ਬਿਜਲੀ ਮਾਫ ਕਰਤੀ ਆ, ਪਾਣੀ ਦਾ ਬਿੱਲ 50 ਰੁਪਏ ਕਰਤਾ 250 ਤੋਂ। ਬੜੇ ਉਹਨੇ ਕੰਮ ਕੀਤੇ, ਬੜੇ ਕੰਮ ਕੀਤੇ। ਤੁਹਾਨੂੰ ਕੀ ਦੱਸਾਂ, ਆਹ ਜਿਹੜੇ ਬੰਦ ਜ਼ਿਮੀਂਦਾਰਾਂ ਦੇ ਟੋਲ ਟੈਕਸ ਦੇ, ਟੋਲ ਟੈਕਸ ਬੰਦ ਕਰਤੇ।
ਜੇਕਰ ਮੁਲਾਜ਼ਮਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਬੇਰੁਜ਼ਗਾਰ ਹਲੇ ਵੀ ਸੰਗਰੂਰ ਦੇ ਵਿੱਚ, ਧੂਰੀ ਦੇ ਵਿੱਚ ਭਗਵੰਤ ਮਾਨ ਦੀਆਂ ਕੋਠੀਆਂ ਅੱਗੇ ਬੈਠੇ ਨੇ।
ਮੈਂ ਤਾਂ ਆਈ ਨੋ, ਉਹ ਠੀਕ ਨਹੀਂ ਹੋ ਸਕਦੇ। ਇਹ ਜਿਹੜੀ ਤਾਣੀ ਉਲਝੀ ਇੱਕਦਮ ਕੀ ਹੋ ਜੇ, ਪੰਜਾਬ ਦੇ ਪੱਲੇ ਕੀ ਆ? ਨਿੱਕੀ ਸਟੇਟ ਆ, ਜਨਰੇਸ਼ਨ 4 ਕਰੋੜ ਆ, ਇਹ ਕੀ ਕਰੂ ਇੱਕਦਮ? ਕਿ ਨਸ਼ਾ ਬੰਦ, ਨਸ਼ਾ ਕਿੱਥੋਂ ਬੰਦ ਹੋ ਜੂ? ਨਸ਼ੇ ਦਾ ਵਜ਼ਨ ਨਹੀਂ ਕੋਈ, ਨਸ਼ੇ ਦਾ ਕੋਈ।
ਹਾਂ ਸਰ, ਜੇ ਨਸ਼ੇ ਦੀ ਗੱਲ ਕਰੀਏ, ਨਸ਼ੇ ਦਾ ਮੁੱਦਾ ਵੀ ਇੱਕ ਬਹੁਤ ਵੱਡਾ ਮੁੱਦਾ ਪੰਜਾਬ ਦਾ। ਹਾਲਾਂਕਿ ਜਦੋਂ ਸਰਕਾਰ ਬਣੀ ਸੀ ਨਵੀਂ 2022 ਦੇ ਵਿੱਚ, ਇਹਨਾਂ ਨੇ ਕਿਹਾ ਸੀ ਅਸੀਂ 4 ਹਫ਼ਤਿਆਂ 'ਚ ਬੰਦ ਕਰ ਦਿਆਂਗੇ।
ਹਰ ਬੰਦਾ ਕਹਿੰਦਾ ਜੀ, ਤੁਸੀਂ ਮੈਨੂੰ ਚੀਫ ਐਸਐਸਪੀ ਫਰੀਦਕੋਟ ਲਾ ਲਓ, ਮੈਂ ਸਾਰਾ ਕੁਝ ਸਹੀ ਕਰ ਦੂੰਗਾ। ਬਕਵਾਸ ਹੈ, ਕਿਤੇ ਹੋਇਆ ਠੀਕ?
ਇਹਦਾ ਮਤਲਬ ਇਹ ਵੀ ਫਿਰ ਕਿਤੇ ਨਾ ਕਿਤੇ ਆਪਣੇ ਨਾਲ ਉਵੇਂ ਕਰ ਗਏ ਥੋੜੇ ਬਹੁਤੇ।
ਮੈਂ ਬੇਟੇ ਗੱਲ ਸੁਣੋ, ਜਿਹੜਾ ਨਸ਼ਾ ਉਹਦਾ ਵਜ਼ਨ ਨਹੀਂ ਕੋਈ, ਨਸ਼ੇ ਦੀ ਸਮੈਲ ਹੈ ਨਹੀਂ ਕੋਈ, ਉਹ ਬੰਦ ਕਿਵੇਂ ਹੋਊਗਾ? ਨਸ਼ਾ ਤਾਂ ਇੱਕ ਮੋਟੇ ਲਓ ਜੀ, ਪੁੜੀ ਦੇਤੀ ਆ ਤੇ ਇੱਕ ਪਾਸੇ ਹੱਥ 500 ਰੁਪਇਆ ਦੇਤਾ, ਆਹ ਨਸ਼ਾ ਇਹ ਕਿਵੇਂ ਬੰਦ ਹੋ ਜਾਊਗਾ? ਇਹ ਕੈਮੀਕਲ ਨਸ਼ਾ ਘਰ ਘਰ ਵਿਕੀ ਜਾਂਦਾ, ਘਰ ਘਰ ਦੁਕਾਨਦਾਰ ਨੂੰ ਵਿਕੀ ਜਾਂਦਾ, ਇਹ ਕਿਵੇਂ ਬੰਦ ਹੋ ਸਕਦਾ? ਇਹ ਨਹੀਂ ਬੰਦ ਹੋ ਸਕਦਾ। ਇਹ ਮਜੀਠੀਏ ਨੇ ਜੋ ਬੀਜ ਬੀਜਤਾ ਨਾ, ਇਹ ਬੰਦ ਨਹੀਂ ਹੋ ਸਕਦਾ। ਨਸ਼ਾ ਨਹੀਂ ਬੰਦ, ਭਗਵੰਤ ਮਾਨ ਭਾਵੇਂ ਟਿੱਲ ਲਾ ਲੇ, ਲੇਕਿਨ ਭਗਵੰਤ ਮਾਨ ਨੇ ਜਿੰਨੇ ਕੰਮ ਕੀਤੇ ਕੋਈ ਚੀਫ ਮਿਨਿਸਟਰ ਨਹੀਂ ਕਰ ਸਕਦਾ।
ਅੱਛਾ, ਤੁਸੀਂ ਤਾਂ ਅਕਾਲੀ ਦਲ 'ਚ ਰਹੇ ਹੋ, ਭਗਵੰਤ ਮਾਨ ਦਾ ਇਹ ਇੱਕ ਬਹੁਤ ਵੱਡਾ ਦੋਸ਼ ਰਿਹਾ, ਇਹਨਾਂ ਨੇ ਬੜੇ ਵੱਡੇ ਵੱਡੇ ਫਲੈਕਸ ਬੋਰਡ ਵੀ ਲਾਏ ਸੀ ਵੀ ਮਜੀਠੀਆ ਚਿੱਟੇ ਦਾ ਤਸਕਰ ਆ। ਤੁਸੀਂ ਅਕਾਲੀ ਦਲ 'ਚ ਰਹੇ ਹੋ, ਇਸ ਗੱਲ ਨੂੰ ਕਿਵੇਂ ਮੰਨਦੇ ਹੋ?
ਸੱਚ, ਬਿਲਕੁਲ ਸੱਚ ਆ। ਉਹ ਜਿਹੜੇ ਆਈਪੀਐਸ, ਐਸਐਸਪੀ, ਡੀਜੀਪੀ, ਏਡੀਜੀਪੀ ਆ, ਡੀਆਈਜੀ ਆ, ਕੋਈ ਵੀ ਆਈਜੀ ਆ, ਉਹ ਜਿੰਨੇ ਪੰਜਾਬ ਪੁਲਿਸ ਅਫਸਰ ਭਰਤੀ ਤਾਂ ਇਹਨਾਂ ਨੇ ਕੀਤੀ ਆ, ਅਕਾਲੀ ਦਲ ਨੇ, ਕਾਂਗਰਸ ਨੇ ਭਰਤੀ ਉਹਨੇ ਕੀਤੀ। ਇਹਨੇ ਤਾਂ ਕੋਈ ਇੱਕ ਪੀਪੀਐਸ ਭਰਤੀ ਨਹੀਂ ਕੀਤਾ ਵਿਚਾਰੇ ਨੇ, ਇਹਨੇ ਤਾਂ ਕੋਈ ਭਰਤੀ ਨਹੀਂ।
ਪਹਿਲਾਂ ਦੀ ਚੱਲ ਰਿਹਾ।
ਇਹ ਕਿੱਥੋਂ ਬੰਦ ਕਰ ਜੂ, ਕਿਵੇਂ ਬੰਦ ਹੋ ਜੂ? ਉਹ ਐਸਆਈਟੀ ਦੇ ਬੰਦਾ ਚੌਥੇ ਪੰਜਵੇਂ ਦਿਨ ਉਹ ਸੱਦਦੇ ਆ ਉਹਨੂੰ, ਵੇਖਦੇ ਵਿੱਚ ਕੁਛ ਨਹੀਂ ਪ੍ਰੂਫ, ਇਹਨਾਂ ਪਰਚਾ ਹੈ ਉਹਦੇ ਖਿਲਾਫ, ਨਿੱਤ ਪਰਚਾ ਨਹੀਂ ਉੱਥੇ, ਇੱਥੇ ਇੱਕ ਸਬਜੈਕਟ ਤੇ, ਇੱਕੋ ਸਬਜੈਕਟ ਤੇ ਪਰਚਾ ਬਾਰ-ਬਾਰ ਨਹੀਂ ਹੋ ਸਕਦਾ।
ਬਿਲਕੁਲ।
ਨਹੀਂ ਹੋ ਸਕਦਾ। ਠੀਕ ਹੈ, ਇਹ ਤਾਂ ਮਾੜਾ ਕਹੀ ਜਾਂਦੇ, ਇਹ ਤਾਂ ਇਹਨਾਂ ਹਜਮ ਨਹੀਂ ਆ ਰਿਹਾ। ਮੈਂ ਕਿ ਮਾਸਟਰ ਦਾ ਪੁੱਤ ਆ, ਉਹ ਚੀਫ ਮਿਨਿਸਟਰ ਬਣ ਗਿਆ।
ਆਪਾਂ ਜੇਕਰ ਮੁਹੰਮਦ ਸਦੀਕ ਦੀ ਇਸ ਪਿਛਲੇ 5 ਸਾਲਾਂ ਦਾ ਜਿਹੜਾ ਪਲਾਨ ਆ, ਇਹਦੀ ਗੱਲ ਕਰੀਏ, ਸਦੀਕ ਦਾ ਕਿਵੇਂ ਰਿਹਾ ਕਾਰਜਕਾਲ?
ਗਿਆ ਹੀ ਨਹੀਂ ਕਿ ਸਦੀਕ ਨੂੰ ਜਾਣਦਾ ਹੀ ਕੋਈ ਨਹੀਂ। ਸਦੀਕ ਨੇ ਤਾਂ ਚਲੋ ਫੰਡ ਫੁੰਡ ਤਾਂ ਵੰਡਦੇ ਹੋਣਗੇ ਕੰਮ ਸ਼ਾਂ ਕਰਕੇ ਨਾ, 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 ਪਤਾ ਨਹੀਂ ਸਦੀਕ ਨੂੰ ਬਾਈ ਨੇਮ ਮੈਂ ਜਾਣਦਾ, ਬਾਈ ਫੇਸ ਜਾਣਦਾ ਮੈਂ ਸਦੀਕ ਦੇ।
ਗੇੜਾ ਗੂੜਾ ਮਾਰਿਆ ਹਲਕੇ? ਨੂੰ ਤਾਂ ਸਾਰੇ ਜਾਣਦੇ ਜੀ, ਮੈਂ ਵੀ ਨਿੱਕੇ ਹੁੰਦੇ ਤੋਂ ਸੁਣਦੇ ਆਏ।
ਨਹੀਂ, ਮੇਰੇ ਭਰਾ ਪੁਲਿਸ ਅਫਸਰ ਹੈ ਜੀ, ਮੇਰੇ ਭਰਾ ਨੇ ਉਹਦੇ ਧੀ ਨੇ ਜਵਾਈ ਨਿਕਲ ਗਈ, ਧੀ ਨੂੰ ਛੱਡ ਕੇ ਪੈਸੇ ਲੈ ਕੇ ਅਸੀਂ ਧੀ ਸਦੀਕ ਦੇ ਜਵਾਈ ਨੂੰ ਕੁੱਟ ਕੁੱਟ ਸਿੱਧਾ ਕੀਤਾ ਮਾਂ ਪਿਓ ਨੂੰ, ਅਸੀਂ ਪੈਸੇ ਕਢਾਏ ਮੇਰੇ ਪਤਾ ਨੇ। ਸਦੀਕ ਤਾਂ ਮੈਂ ਬਾਈ ਨੇਮ ਜਾਣਦਾ ਮੈਨੂੰ, ਲੇਕਿਨ ਉਹ ਕੰਮ ਕੁਮ ਲੋਕੀ ਸਦੀਕ ਨੂੰ ਜਾਣਦਾ ਕੋਈ ਨਹੀਂ, ਸਦੀਕ ਨੂੰ ਵੋਟ ਨਹੀਂ ਪੈਣੀ, ਨੋ ਨਹੀਂ ਪੈਣੀ, ਨਾ ਉਹਨੂੰ ਪਵੇ ਜੁੰਡਿਆਂ ਨੂੰ।
ਉਹਨੂੰ ਨਹੀਂ ਪੈਣੀ ਵੋਟ, ਨੋ।
ਕਿਉਂਕਿ ਹੁਣ ਤੁਹਾਡੇ ਜਿਹੜੇ ਹਲਕੇ ਦੇ ਫਰੀਦਕੋਟ ਦੇ ਹਾਲਾਤ ਇਹ ਬਣ ਰਹੇ ਆ ਵੀ ਇੱਧਰ ਕਰਮਜੀਤ ਅਨਮੋਲ ਹੋ ਗਿਆ, ਇੱਧਰ ਸਦੀਕ ਦੇ ਚਾਂਸ ਨੇ ਟਿਕਟ ਦੇ, ਉਧਰ ਹੰਸਰਾਜ ਹੰਸ ਨੂੰ ਭਾਜਪਾ ਵਾਲੇ ਉਤਾਰ ਰਹੇ ਆ।
ਜੀ।
ਕਲਾਕਾਰ ਹੀ ਕਲਾਕਾਰ ਹੋ ਜਾਣੇ ਤੁਹਾਡੇ ਕੋਲ ਤਾਂ।
ਜਿਹੜੇ ਵਿਧਾਨ ਸਭਾ ਨਾ, ਵਿਧਾਨ ਸਭਾ ਜਿਹਨੇ ਵਿਧਾਨ ਸਭਾ 'ਚ ਹੀ ਇੱਥੇ ਆਹ ਮੁੰਡਾ ਤੁਹਾਡਾ ਐਮਐਲਏ ਬਣਿਆ, ਉਹਦੇ ਵੱਸ ਬੰਦੇ ਕੋਈ ਨਹੀਂ, ਉਹ ਵੀ ਦੂਜੇ ਕੰਮ ਕਰਨ ਲੱਗ ਪਿਆ, ਗਲਤ ਸਾਰੇ ਕੰਮ ਗਲਤ ਕਰਨ ਲੱਗ ਪਿਆ, ਉਹਦੀ ਮਿਸਿਸ ਕਰਦੀ ਆ। ਲੇਕਿਨ ਜਦੋਂ ਉਹ ਦਾਣਾ ਮੰਡੀ 'ਚ ਆਇਆ, ਉੱਥੇ ਮੈਂ ਗਿਆ, ਖੁਦ ਗਿਆ, ਮੈਨੂੰ ਲੋਕਾਂ ਨੇ ਕਹਿਣ ਤੇ ਮੈਨੂੰ ਕਾਫੀ ਬੰਦੇ ਕਹਿੰਦੇ ਤੂੰ ਅਕਾਲੀ ਦਲ ਨਾਲ ਸਾਡੇ ਆਖੇ ਲੱਗ, ਮੈਂ ਚਲਾ ਗਿਆ। ਜਦ ਮੈਂ ਗਿਆ ਉੱਥੇ ਸਰ 1200-1300 ਆਦਮੀ ਦਾ ਇਕੱਠ ਸੀ। ਜਦੋਂ ਭਗਵੰਤ ਮਾਨ ਆ 12,000 ਦਾ ਇਕੱਠ ਹੋ ਗਿਆ। ਭਗਵੰਤ ਮਾਨ ਨੂੰ ਲੋਕੀ ਸੁਣਦੇ ਆ, ਉਹਦਾ ਚਿਹਰਾ ਵੇਖ ਕੇ ਖੁਸ਼ ਆ। ਭਗਵੰਤ ਮਾਨ ਦਾ ਚਿਹਰਾ ਕਰਕੇ ਚੀਫ ਮਿਨਿਸਟਰ ਪੰਜਾਬ ਦਾ ਬਦਲ ਗਿਆ, ਨਹੀਂ ਕਿਹਨੇ ਪਾਉਣੀ ਵੋਟ ਪਾਉਣੀ ਸੀ? ਪਿਛਲੀ ਵਾਰ ਦੋਵੇਂ ਪਾਰਟੀਆਂ ਰਲ ਗਈਆਂ ਸੀ। ਪਿਛਲੀ ਵਾਰ 12 ਇਹ ਬਾਦਲ ਕੇ ਤੇ ਰਾਜੇ ਕੇ ਰਲ ਗਏ ਸੀ। ਹੈਂ, ਇਹਨੇ ਭਗਵੰਤ ਮਾਨ ਨੂੰ ਭਜਾਤਾ, ਬੰਦੇ ਨੂੰ ਗਾਂਹ ਪਿਛਾਂਹ ਕਰਕੇ ਪੈਸੇ ਪੂਸੇ ਵੰਡ ਕੇ। ਇਹ ਤਾਂ ਡੈਮੋਕ੍ਰੇਸੀ ਚਾਲ ਇਹਨਾਂ ਨੂੰ ਆਉਂਦੀ ਆ, ਇਹਨਾਂ ਨੂੰ ਲੜਨਾ ਆਉਂਦਾ, ਪੈਸੇ ਕਮਾਏ ਆ। ਇਹਨਾਂ ਕੋਲ ਨੰਗਾ ਕੋ ਵਿਚਾਰਿਆਂ ਕੋਲ ਕੀ ਆ? ਇਹ ਤਾਂ ਮਲੰਗ ਇਕੱਠੇ ਕੀਤੇ, ਕਹਿੰਦਾ ਸੁਖਬੀਰ ਕਹਿੰਦਾ ਮਲੰਗ ਇਕੱਠੇ ਕੀਤੇ, ਤੇ ਮਲੰਗਾਂ ਨੇ 92 ਸੀਟਾਂ ਦੇ ਦਿੱਤੀਆਂ ਮਲੰਗਾਂ ਨੂੰ। ਇਹ ਸਾਰੇ ਮਲੰਗ ਆ, ਇਹ ਤਕੜੇ ਅਮੀਰ ਆਦਮੀ ਆ। ਇਹਨਾਂ ਜਿਹੜੇ ਕੰਮ ਗਲਤ ਕੀਤੇ ਸਾਨੂੰ ਤਾਂ ਪਤਾ ਕਿੱਥਿਆਂ ਦਾ।
ਪਰ ਦੋਸ਼ ਤਾਂ ਇਹਨਾਂ ਤੇ ਵੀ ਲੱਗੀ ਜਾਂਦੇ ਆ ਨਾ।
ਡਰਦਾ ਮੈਂ ਇਹ ਬੈਠਾ ਆ, ਡਰਦਾ ਇਹ ਤੋਂ, ਬਰਾੜ ਤੋਂ।
ਦੋਸ਼ ਤਾਂ ਆਮ ਆਦਮੀ ਪਾਰਟੀ ਦੇ ਲੀਡਰਾਂ ਤੇ ਵੀ ਬਹੁਤ ਲੱਗ।
ਜੋ ਰਾਜ ਕਰੋਗੇ, ਰਾਜ ਦੇ ਖਿਲਾਫ ਉਹ ਦੋਸ਼ ਲੱਗਣੇ ਹੀ ਲੱਗਣੇ। ਜੋ ਤੁਹਾਡੇ ਅੱਗੇ ਸਟੇਟ ਦਾ ਤੋਂ ਰਾਜ ਆ, ਤੁਸੀਂ ਰਾਜ ਕਰ ਰਹੇ ਹੋ, ਤੁਹਾਡੇ ਅੰਦਰ ਸਟੇ ਲੱਗਣੇ। ਲੇਕਿਨ ਇਕੱਲਾ ਬੰਦਾ ਭਗਵੰਤ ਮਾਨ ਜੀ ਦੇ ਅੰਦਰ ਅਗੇਂਸਟ ਕੋਈ ਵੀ ਦੋਸ਼ ਨਹੀਂ ਲੱਗ ਸਕਦਾ, ਕੋਈ ਐਲੀਗੇਸ਼ਨ ਲੱਗ ਸਕਦਾ, ਸਿੱਧ ਹੀ ਨਹੀਂ ਹੋ ਸਕਦਾ। ਬੜੀਆਂ ਏਜੰਸੀਆਂ ਲੱਗੀਆਂ ਇਹਦੇ ਮਗਰ, ਬੜੀਆਂ ਏਜੰਸੀਆਂ, ਪੰਜੇ ਛੇ ਸੈਂਟਰ ਦੀਆਂ ਏਜੰਸੀਆਂ ਲੱਗੀਆਂ ਵੀ ਇਹਦੇ ਅਗੇਂਸਟ ਸਬੂਤ ਵੇਖੋ, ਕੋਈ ਲੱਭ ਨਹੀਂ ਸਕਿਆ ਉਹਦੇ ਖਿਲਾਫ ਕੋਈ ਕੇਸ। ਅੱਜ ਤੱਕ ਨਹੀਂ ਲੱਭ ਸਕਿਆ ਬਰਾੜ ਸਾਹਿਬ।
ਜੀ।
ਚਾਹ ਪਿਆਈਏ, ਚਾਹ ਪਿਆਈਏ ਤੁਹਾਨੂੰ ਪਹਿਲਾਂ।
ਨਾ ਬਸ ਮਿਹਰਬਾਨੀ ਜੀ, ਅਸੀਂ ਅੱਗੇ ਵੀ ਜਾਣ ਲੱਗੇ ਹੋਰਾਂ ਦਾ ਕੀ ਕਹਿਣਾ ਹੈਗਾ। ਬਹੁਤ ਸ਼ੁਕਰੀਆ।